ਹਾਂਜੀ, ਸਤਿ ਸ੍ਰੀ ਅਕਾਲ। ਆਪਾਂ ਮੱਝਾਂ ਨੂੰ ਕੱਖ ਪੱਠੇ ਪਾ ਤੇ ਝਾਕਦੀਆਂ, ਹੋਰ ਇਹਨਾਂ ਨੂੰ ਲੱਗਦਾ ਵੀ ਦਾਣਾ ਪਾਵੇ ਮੈਨੂੰ, ਮੈਨੂੰ ਦੇਖ ਕੇ ਐਂ ਕਰਨ ਲੱਗ ਜਾਂਦੀਆਂ ਵੀ ਲਿਆ ਬਈ ਹੋਰ ਦਾਣਾ ਪਾ। ਤੇ ਆਪਾਂ ਨਹਾ ਨੂਹ ਕੇ ਐਨ ਤਿਆਰ ਆ, ਦੇਖਦੇ। ਮਨਰਾਜ, ਅਸ਼ਮੀਤ, ਉੱਠੋ ਉੱਠੋ ਉੱਠੋ, ਅੰਮ੍ਰਿਤ ਵੇਲਾ ਹੋ ਗਿਆ ਭਾਈ, ਉੱਠੋ ਭਾਈ। ਪੱਗ ਬੰਨ੍ਹ ਲਈਏ, ਫਿਰ ਪਾਠ ਕਰਦੇ ਆਂ। ਅੱਜ ਥੋੜਾ ਲੇਟ ਹੋ ਗਏ। ਰੈਡੀ ਰੂਡੀ ਹੋ ਕੇ ਅੱਜ ਆਪਾਂ ਸੁਨੇਹੇ ਦਸਤਾਰ ਸਜਾਤੀ ਤੇ ਇੱਕ ਆਪਾਂ ਹੁਣ ਆਪਾਂ ਦੇਣਾ ਗੇੜਾ ਪਹੀ ਦੇ ਉੱਤੇ, ਸੈਰ ਕਰਦੇ ਆ ਤੇ ਤੁਹਾਨੂੰ ਸਵੇਰ ਦੀ ਸੈਰ ਦਿਖਾਉਣੇ ਆ ਜਿਹੜੀ ਆਪਾਂ ਛੋਟੇ ਹੁੰਦੇ ਪੜ੍ਹਦੇ ਸੀਗੇ। ਹੁਣ ਆਪਣੀ ਸੈਰ ਪੜ੍ਹਦੇ ਸੀਗੇ ਆਪਾਂ, ਜਾਂਦਾ ਤਾਂ ਕੋਈ ਹੋਊ ਸੈਰ ਤੇ। ਸੁੱਤੇ ਪਏ ਹੋਣਗੇ ਸਾਰੇ, ਬਹੁਤ ਸਾਰੇ ਸੁੱਤੇ ਪਏ ਹੋਣਗੇ, ਬਹੁਤ ਸਾਰੇ ਉੱਠੇ ਵੀ ਹੋਣਗੇ ਬਾਈ। ਤੇ ਕਿਉਂਕਿ ਆਪਾਂ ਜਦੋਂ ਗਿਆਰਾਂ ਵਜੇ ਤੱਕ ਸੌਂਦੇ ਨਹੀਂ ਗੇ, ਫਿਰ ਸੁਨੇਹਾ ਉੱਠੀਦਾ ਨਹੀਂ। ਅੰਮ੍ਰਿਤ ਵੇਲੇ ਤੇ ਉੱਠਣਾ ਜੇ ਤਾਂ ਬੰਦਾ ਦਸ ਤੋਂ ਸਾਢੇ ਨੌ ਦੇ ਵਿੱਚ ਵਿੱਚ ਸੌਂ ਜੇ। ਤੇ ਮੌਸਮ ਅੱਜ ਠੰਡ ਹੈਗੀ ਆ, ਠੰਡ ਵਧੀਆ ਅੱਜ, ਧੁੰਦ ਵੀ ਹੈਗੀ ਆ, ਦੇਖੋ। ਧੁੰਦ ਹੈਗੀ ਆ, ਮੌਸਮ ਦਾ ਵਧੀਆ ਆਨੰਦ, ਚੰਗਾ ਮੌਸਮ ਆ, ਬਾਹਲੀ ਠੰਡ ਵੀ ਹੈ ਨਹੀਂ। ਤੇ ਹੱਥ ਵੈਸੇ ਮਾੜੇ ਮਾੜੇ ਠਰਦੇ ਆ। ਉਹ ਚੰਦ ਵਰਗੇ ਵੀ ਖੜੇ ਆ ਹਲੇ।
ਪਹੁੰਚ ਗਏ ਹਾਂ ਘਰੇ। ਸ਼ਹਿਰ ਤੇ ਗੇੜਾ ਲਾ ਕੇ ਗੋਹਾ ਗਾਹਾ ਛੱਟਤਾ, ਪੰਜੀਰੀ ਛਕਦੇ ਹਾਂ ਹੁਣ। ਤੇ ਸਿਆਲੋ ਸਿਆਲ ਪੰਜੀਰੀ ਜਿਹੜੀ ਆ ਨਾ, ਇਹ ਜ਼ਰੂਰੀ ਆ। ਪਾ ਕੇ ਵਧੀਆ ਵਿੱਚ ਸਮਾਨ ਤੇ ਸਵੇਰੇ ਐਂ ਦੇ ਕੇ ਗੇੜਾ ਕਰਕੇ ਸ਼ਹਿਰ, ਤੇ ਉਦੋਂ ਬਾਅਦ ਪੰਜੀਰੀ ਦੀ ਇੱਕ ਕੌਲੀ ਮਿਲ ਜੇ ਜੇ ਐਂ ਇਸ ਤਰ੍ਹਾਂ ਇੱਕ ਕੌਲੀ ਮਿਲ ਖਾ ਲੇ ਤੇ ਨੌ ਦਸ ਵਜੇ ਤੱਕ ਫਿਰ ਭੁੱਖ ਨਹੀਂ ਲੱਗਦੀ, ਫਿਰ ਆਨੰਦ ਹੀ ਆਨੰਦ ਹੈ। ਹੂੰ। ਆਦਾ ਮੌਸਮ ਜਿਹਾ ਵਧੀਆ ਹਨਾ,
ਹੂੰ।
ਪਾਥੀਆਂ ਸੁੱਕ ਸੱਕ ਜਾਂਦੀਆਂ।
ਪਹਿਲਾਂ ਉਧਰ ਪੱਕ ਨੇ ਬਾਬਾ, ਉਧਰ ਵਾਲੇ ਹੋਏ ਨੇ।
ਜਾਣਾ ਸੀਗਾ ਆਪਾਂ ਭੱਠਲੀ ਵੀ, ਆਪਾਂ ਉਹਦਾ ਜਸਵਿੰਦਰ ਭਾਈ ਦਾ ਫੋਨ ਆਇਆ ਸੀਗਾ, ਕਹਿੰਦਾ ਕਹਿੰਦਾ ਆ ਜਾਓ, ਕਹਿੰਦਾ ਯਾਰ ਕਦੇ।
ਹੂੰ ਹੂੰ
ਤੇ ਮੈਂ ਕਿਹਾ ਤੁਸੀਂ ਵੀ ਆ ਜਾਓ, ਕਹਿੰਦੇ ਆਵਾਂਗੇ ਅਸੀਂ ਤਾਂ, ਕਹਿੰਦੇ ਦੋ ਤਿੰਨ ਵਾਰੀ ਆ ਗਏ, ਤੁਸੀਂ ਤਾਂ ਆਏ ਨੀ ਕਦੇ।
ਹੂੰ।
ਮੈਂ ਕਿਹਾ ਅਸੀਂ ਤਾਂ ਰੋਜ਼ ਤਿਆਰ ਹੋ ਜਾਂਦੇ ਹਾਂ।
ਕੁੜੀਆਂ ਪ੍ਰਾਹੁਣੇ ਤਾਂ ਆਉਂਦੇ ਹੁੰਦੇ ਆ, ਤੁਸੀਂ ਤਾਂ ਨਾ ਦੁੱਖ ਦੇ ਨਾ ਸੁੱਖ ਦੇ ਆਉਂਦੇ ਨਹੀਂ ਹੈਗੇ, ਮਿਲਣ ਆ ਜਾ ਕਰੋ।
ਹਾਂ ਨਾ ਕਹਿੰਦੇ ਸੀ, ਕਹਿੰਦੇ ਵਾਹਵਾ ਚਿਰ ਗੱਲ ਕਰੀ ਗਏ ਭਾਜੀ।
ਅੱਛਾ, ਤੇ ਆਪਾਂ ਥੋ- ਰੋਜ਼ ਤਾਂ ਯਾਦ ਕਰਦੇ ਆ, ਰੋਜ਼ ਯਾਦ ਕਰਦੇ ਆ, ਰੱਬ ਸਭ ਕੋਲ ਜਾਵਾਂਗੇ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ, ਜਾਵਾਂਗੇ।
ਹਾਂ ਹਾਂ ਰੋਜ਼ ਯਾਦ ਕਰਕੇ ਪੈ ਜਾਂਦੇ। ਠੀਕ ਹੈ ਜੀ, ਜਾਵਾਂਗੇ ਕਿ ਨਾਲੇ ਤਾਂ ਗੱਲਾਂ ਬਾਤਾਂ ਕਰਿਆਵਾਂਗੇ, ਨਾਲੇ ਆਪਾਂ ਕੋਈ ਵਲੌਗ ਬਣਾ ਲਿਆਵਾਂਗੇ ਤੇ ਜਾਇਆ ਜਾਂਦਾ ਨਹੀਂ। ਵੇਖਦੇ ਹਾਂ ਇੱਕ ਅੱਧੇ ਦਿਨ 'ਚ ਨਾ ਕਰਦੇ ਹਾਂ ਸਲਾਹ, ਨਾਲੇ ਤੁਹਾਡੀ ਸਰ ਜਾ ਵੜਾਂਗੇ ਲੰਘਦੇ, ਤੇ ਨਾਲੇ ਆਪਾਂ ਭੱਠਣੀ ਜਾ ਵੜਾਂਗੇ, ਤੇ ਨਾਲੇ ਆਪਾਂ ਮਸਤੂਆਣਾ ਸਾਹਿਬ।
ਜਾਇਆ। ਹੂੰ। ਅੱਛਾ,
ਹਾਂ ਉਹ ਕਹਿੰਦੇ ਅਸੀਂ ਲੈ ਜਾਂਗੇ ਮਸਤੂਆਣਾ ਸਾਹਿਬ।
ਤੇ ਆਪ ਮੈਂ ਤਾਂ ਆਪ ਕਰਨ ਦੀਆਂ ਫੋਟੋਆਂ ਦੇਖਦੀ ਹੁੰਦੀ ਹਾਂ।
ਹੂੰ ਹਾਂ ਉਹ ਰੀਲਾਂ ਪਾਉਂਦਾ ਹੁੰਦਾ।
ਹੂੰ, ਆ ਮੈਂ ਕਿਹਨੇ ਦਿਖਾਇਆ ਮੈਨੂੰ।
ਹੂੰ ਤੇ ਮਾਮੀ ਦਾ ਫੋਨ ਆਈ ਜਾਂਦਾ।
ਹਾਂ।
ਹਾਂ ਕਹਿੰਦੀ ਆ ਜੀ। ਮੈਂ ਕਿਹਾ ਮੈਂ ਆ ਜਾਊ ਇੱਕ ਕੁ ਵਜੇ ਆਊਂਗਾ, ਮੈਂ ਤਾਂ ਆਉਣਾ ਹੀ ਆ।
ਹੂੰ
ਮੈਂ ਕਿਹਾ
ਹੂੰ।
ਹਾਂ ਰੋਟੀ ਖਾਣਾ ਗਾ, ਚਲ ਆ ਗਿਆ ਮੈਂ, ਪਾ ਦੇ ਤੂੰ ਆ ਗਿਆ ਰੋਟੀ। ਜਾ ਕੇ ਆਉਣਾ ਮਾਮੀ ਕੋਲ।
ਜਾ।
ਹਾਂ ਨਾਲੇ ਮੈਂ ਵੀ ਅੱਜ ਨਾ ਸਾਗ ਚੱਲ ਲਿਆ ਦੂੰਗਾ ਭਈ, ਮੈਂ ਤਾਂ ਆਉਣਾ ਹੀ ਆ। ਮੈਂ ਕਿਹਾ ਕੱਲ੍ਹ ਨੂੰ।
ਸਾਗ ਹਜੇ ਤਾਂ ਹੈਗਾ, ਹਜੇ ਤਾਂ ਹੈਗਾ।
ਹੈਂ ਹਾਂ ਹੈਗਾ ਗਾ। ਤੇਰਾ ਹੁਣ ਮਗਰੋਂ ਜੇ ਸਵਾਦ ਬਾਹਲਾ ਲੱਗਦਾ ਧਰ ਲਾਂਗੇ ਸਾਗ, ਨਾਲੇ ਤਾਂ ਆਪਾਂ ਧਰ ਲਾਂਗੇ, ਨਾ ਮਾਮੀ ਕੇ ਨੂੰ ਦੇ ਆਵਾਂਗੇ ਤੇ ਨਾਲ ਹੈਂ
ਹੂੰ, ਚੱਲ। ਆਪਾਂ ਤਾਂ ਆਪਾਂ ਤਾਂ ਬਾਹਲਾ ਸਾਗ ਬਣਾਉਂਦੇ ਆ,
ਬਣਾਉਣੇ ਤਾਂ ਹੈਗਾ, ਫਿਰ ਵੀ ਇੱਕ ਵਾਰੀ ਹੋਰ ਧਰ ਲਾਂਗੇ।
ਬਣਾ ਲਾਂਗੇ।
ਤੇ ਵੀਰਾਂ ਨੂੰ ਸਾਗ ਦੇ ਕੇ ਆਉਣਾ, ਮੈਨੂੰ ਕਿਹਾ ਸੀ, ਕਹਿੰਦੀ ਸਾਗ ਲਿਆ ਦੇ।
ਹੂੰ।
ਮੈਂ ਨਾਲੇ ਮਾਮੀ ਨੂੰ ਦੇ ਦਿਆਂਗੇ ਸਾਗ, ਪਾਲਕ ਪੂਲਕ ਸਾਰਾ ਕੁਝ ਤੋੜ ਕੇ ਕੁਤਰ ਕੇ ਆਪਦਾ ਕਰਕੇ ਰੱਖ ਦਿਓ।
ਤੇ ਆਪ ਆ ਜਾਓ, ਆਖਣਾ ਮਿਲ ਜੋ ਨਾ ਸਾਗ ਲੈ ਜਾਓ ਭਾਈ।
ਆਪ ਕਿੱਥੋਂ ਆਉਂਦਾ ਨਹੀਂ, ਕਿਸੇ ਤੋਂ ਨਹੀਂ ਆਈਦਾ, ਟਾਈਮ ਹੀ ਨਹੀਂ ਕਿਸੇ ਕੋਲ, ਟਾਈਮ ਕੀ ਨਾਲੇ ਵਿਹਲੇ ਆ, ਹਿੰਮਤ ਨਹੀਂ ਹਿੰਮਤ ਨਹੀਂ ਪੈਂਦੀ।
ਹੂੰ। ਹਾਂ, ਬਾਹਰ ਦੇ ਤੋੜੇ ਟੁੱਟਿਆ ਟੁੱਟਾਇਆ।
ਟੁੱਟਿਆ ਹਾਂ ਟੁੱਟਿਆ ਸਾਗ ਤੋੜਨਾ ਕਿਹੜਾ ਸੌਖਾ ਤਰੇਲ 'ਚ।
ਹਾਂ, ਤੇ ਆ ਜਿਹੜਾ ਮਿਲ ਜੇ ਨਾ ਸਾਗ ਲੈ ਜਾਓ ਭਾਈ, ਵਾਧੂ ਆ।
ਹਾਂ ਨਾਲੇ ਬਿੱਟੋ ਮਾਮੀ ਨੂੰ ਦੇ ਦਿਆਂਗੇ, ਨਾਲੇ ਮਾਮੀ ਨੂੰ ਖਵਾ ਦਿਆਂਗੇ ਤੇ ਨਾਲੇ ਵੀਰਾਂ ਨੂੰ।
ਹਾਂ, ਆਖਿਆ ਸੀ ਬਿੱਟੂ ਨੂੰ, ਮੈਂ ਨਾਲ ਲੈ ਜਿੱਦੇ ਆਈ।
ਕਾਹਨੂੰ ਆ ਜਾਂਦਾ ਆਪਦੇ ਕੰਮਾਂ ਦਾ ਨਾ ਟਾਈਮ ਆਈ ਨਾ ਗਿਆ। ਮੈਂ ਰੋਟੀ ਖਾ ਲਾਂ ਫਿਰ।
ਖਾ ਲਾ। ਥੋੜਾ ਹੁਣ ਫੋਨ ਦੇਖਦੇ ਹਾਂ।
ਦੇਖ ਤਾਂ ਲੈਂਦੇ ਆ।
ਔਰ
ਆ ਜਾ ਆ ਜਾ।
ਆਇਆ ਮਾਸੀ।
ਭੱਜ ਜਾ।
ਹੋਰ ਕਿੱਥੇ ਆ ਤੇਰਾ ਆ ਮਾਸੀ ਪਟਣਾਗਾ ਤੁਸੀਂ ਗਾਜਰਾਂ?
ਕੀ? ਗਾਜਰਾਂ ਪੱਟ ਦੇ ਵਾਪਸ ਆਇਆ, ਜੂਸ ਕੱਢਾਂਗੇ।
ਉਰੇ ਲੈ ਆ ਜਾ ਚਾਹ।
ਨਹੀਂ ਬਾਬਾ ਪੱਟਦੇ ਮੈਂ ਦੱਸ ਸਾਰਿਆਂ ਨੇ ਲੱਗ ਲੱਗ ਮਾਸੀ ਤੁਸੀਂ ਲੈਣੇ
ਥੋੜਾ ਜਿਹਾ ਬਸ ਦਾਲ ਜੋਗੇ ਤੇ
ਉਰੇ ਮੇਰੀ ਗੱਲ ਸੁਣ, ਚਾਹ ਪੀ ਲੈ।
ਆਪਾਂ ਵਾਹਵਾ ਪੱਟ ਲਿਆ ਦਾ ਜੂਸ ਕੱਢਾਂਗੇ ਤੇ ਨਾਲੇ ਗਾਜਰਾਂ ਉਹਨਾਂ ਨੂੰ ਨਿਬੇੜ ਦਈਏ, ਆਪਾਂ ਉੱਥੇ ਸਬਜ਼ੀ ਲਾਵਾਂਗੇ ਹੋਰ।
ਕੱਢ ਲੈ।
ਨਾਲੇ ਕਿਨੂੰ ਨਹੀਂ ਮੈਂ ਹੁੰਦਾ।
ਕਿਹਨੂੰ ਲਿਆਵਾਂ ਹੈ?
ਤੇਰੀ ਤੇਰੀ ਚਾਹ
ਹਾਂ ਬਸ।
ਕੋਈ ਬੜਾ ਹੁਣ ਪੀ ਕੇ ਹਟਿਆ।
ਹੈ।
ਪੀ ਲੈ, ਆ ਜਾ, ਪੀ ਲੈ ਫਿਰ ਪੀ ਲੈ। ਤੂੰ ਪੁੱਤ
ਗਾਜਰਾਂ ਆਪਣੇ ਭਾਈ ਬਹੁਤ ਖੜੀਆਂ, ਹੁਣ ਮੌਕਾ ਹੈ।
ਹਾਂ,
ਇਹਨੂੰ ਲਿਆਇਓ, ਮੈਂ ਕਿਹਾ ਵਿੱਚ ਤੂੰ ਜੂਸ ਕੱਢ ਕੱਢ ਪੀ ਲੈ।
ਕਿਹਨੂੰ ਆਉਂਦਾ ਹੋਇਆ ਮੈਂ ਲਿਆਉਂਗਾ।
ਆਉਂਦਾ।
ਉਹ ਤਾਂ ਕਹਿੰਦੇ ਇੱਕ ਬੱਟਾ ਰੱਖ ਲਿਓ।
ਕਾਹਦੇ ਵਾਸਤੇ?
ਬੱਟਾਂ ਸਾਰੀਆਂ ਥੋੜੀ
ਸਾਰੀਆਂ ਪੱਟਦੀਆਂ।
ਐ ਸਾਰੀਆਂ ਕਿੱਥੋਂ ਪੱਟੀਆਂ?
ਪੱਟਾਂਗੇ,
ਕਈ ਦਿਨਾਂ 'ਚ ਪੱਟੀਆਂ ਜਾਣਗੀਆਂ।
ਅੱਜ ਤਾਂ ਨਹੀਂ ਪੱਟੀਆਂ ਜਾਂਦੀਆਂ, ਮਹੀਨਾ ਪੱਟੀ ਗਏ ਫਿਰ।
ਕਿੰਨਾ ਥਾਂ ਉਹ ਮਹੀਨਾ ਗਾਜਰਾਂ ਖਾਈ ਜਾਓ ਚਾਹੇ ਇੰਨੀਆਂ ਲੱਗੀਆਂ ਹੋਈਆਂ।
ਹੌਲੀ ਹੌਲੀ ਪੱਟ ਕੇ ਐਂ ਕਹਿੰਦਾ ਵੀ ਨਿਬੇੜ ਤੇ ਮੁੜ ਕੇ ਤਾਂ ਹੋਰ ਹੀ ਹੋ ਜਾਂਦੀਆਂ ਸਾਰ।
ਇਹਦਾ ਨਸਾਰੂ ਬਣ ਜਾਣਗੀਆਂ ਫਿਰ।
ਟਾਈਮ ਹੁੰਦਾ ਕਿਸੇ ਜਿਹਦਾ, ਫਿਰ ਕੱਦੂ ਤੋਰੀਆਂ ਤੇ ਉਹਤੇ ਹੋਰ ਲਾ ਦਿਆਂਗੇ।
ਹਾਂ, ਫਿਰ ਸਬਜ਼ੀ ਫਿਰ ਆਪਾਂ ਹੋਰ ਲਾ ਦਾਂਗੇ ਉੱਥੇ। ਗਾਜਰਾਂ ਦਾ ਨਿਬੇੜਨ 'ਚ ਹੀ ਫਾਇਦਾ। ਤੇ ਮੈਂ ਆਉਂਦਾ ਹੋਇਆ ਲਿਆਉਂਗਾ, ਕਿੰਨੂੰ ਲਿਆਉਂਗਾ ਤੇ ਆਪਾਂ ਜੂਸ ਕੱਢ ਲਾਂਗੇ।
ਇੱਕ ਹੋਰ ਆ ਯਾਰ ਆਪਣਾ ਉਹ ਲੈ ਕੇ ਆਉਣੇ ਆਪਾਂ ਦਸ ਪੌਦੇ ਫ- ਫਲਾਂ ਵਾਲੇ।
ਉਹਦਾ ਲੈ ਕੇ ਆਵਾਂ। ਤੂੰ ਮੇਰੇ ਨਾਲ ਆਪਾਂ ਚੱਲਾਂਗੇ, ਕਿੱਥੋਂ ਮਿਲਦੇ ਆਪਾਂ ਚੰਗੇ ਫਲਦਾਰ ਵਧੀਆ?
ਭਾਈ ਦੇ ਤੋਂ
ਭਾਈ ਦੇ ਸਿੰਘ, ਭਾਈ ਦੇ ਸੇ ਚੱਲ ਫਿਰ ਆਪਾਂ ਲੈ
ਕੱਲ ਨੂੰ
ਦੱਸਾਂ ਕੀ ਹੈ, ਮੈਂ ਕਿਹੜੇ ਕਿਹੜੇ ਆ ਦੱਸਾਂ?
ਕੱਲ ਨੂੰ ਐਤਵਾਰ। ਹਾਂ,
ਇੱਕ ਤਾਂ ਕਲਮੀ ਅੰਬ
ਅੰਬ ਦਾ ਬੂਟਾ ਕਿੱਡਾ ਕੁ ਹੋ ਜਾਊਗਾ?
ਇਹ ਰਵਣਾ ਪੁੱਤ ਕਿੱਥੇ ਲੈ ਬਾਰੀ।
ਤੇ ਇੱਕ ਬਾਰਾਂ ਮਾਸੀ, ਇੱਕ ਕਿੰਨੂ, ਚੀਕੂ, ਆੜੂ,
ਹਾਂ ਹਾਂ ਹਾਂ, ਸਾਰਿਆਂ ਦਾ ਜਾਣੀ ਕੀ ਕੀ ਕਹੇ
ਬਾਰਾਂ ਲੱਗ ਜਾਣੇ।
ਉਹ ਟੁੱਟ ਗਈ ਰਬੜ, ਹੋਰ ਲੈ ਕੇ ਆ, ਅੰਦਰ ਹੋਰ ਲੈ ਕੇ ਦੋ ਰਬੜਾਂ
ਉਹ ਥੋੜੇ ਜਿਹੇ ਮਹਿੰਗੇ
ਕਿੰਨੀ ਹੋਣਾ ਆਪਾਂ ਲਾ ਦਾਂਗੇ ਤੇਰਾ ਲੈ
ਲੈ ਕੇ ਡੱਬੀ ਤੇ ਨਹੀਂ ਡੱਬੀ ਭਰੀ ਤੇ ਡੱਬੀ
ਅੰਬ ਆਪਣੇ ਪਾਸ।
ਹਾਂ, ਚੱਲ ਕੱਲ ਨੂੰ ਲਿਆ ਆਪਾਂ ਚੱਲ ਕੇ ਆਪਾਂ ਕਿਉਂਕਿ ਹੁਣ ਆਏ ਨਾ ਰੁੱਤ ਆ, ਹੁਣ ਲਾਉਣਾ ਚੱਲ ਪੈਣਗੇ ਵਧੀਆ, ਮੂਹਰੇ ਮੀਂਹਾਂ ਦੀ ਰੁੱਤ ਆ ਗਈ ਵਧੀਆ।
ਡੱਬੀ ਭਰੀ ਕੇ ਪਰਾਂ ਨਾ ਲੈ। ਸਾਰੀ ਬਹੁਤ ਨਾ ਪੈਂਦੀ।
ਗੁੱਟ ਬਾਟਰ ਵਾਸਤੇ ਜਾਣਾ ਹੁੰਦਾ ਹਨਾ, ਉੱਥੋਂ ਲਿਆ ਕਰਦੇ
ਹਾਂ, ਕਾਹਦੀਆਂ
ਗੁਲਾਬ ਦੇ।
ਬਾਹਰ ਲਾ ਦਈਏ?
ਹਾਂ,
ਹਾਂ, ਉੱਥੇ ਤਾਂ ਹੁੰਦੇ ਆ ਕਲਮਾਂ ਦੇ।
ਅੱਜ ਕੱਲ ਫੱਕਣ ਚ ਲੱਗਦਾ।
ਲੈ ਆਵਾਂਗੇ, ਲਾ ਦਿਆਂਗੇ।
ਉਹ ਤਾਂ ਉਹ ਗਗਨੀ ਕੱਟ ਕੇ ਦੇ ਦੂੰ।
ਹਾਂ, ਗਗਨੀ ਨੂੰ ਮਾਰਦੀ ਫੋਨ ਕਿ ਯਾਰ ਕੱਟ ਕੇ ਰੱਖ ਦੇ, ਸੋਹਣੇ ਲੱਗਦੇ ਆ। ਆਹ ਦੂਜੇ ਨਾਲ ਜਿਹੜੇ ਆਪਾਂ ਲਾ ਦਿੰਦੇ ਆ, ਹਾਂ, ਜ਼ਹਿਰ ਖਿੜੀ ਜੀ, ਇਹ ਮੁੜ ਕੇ ਮੱਚ ਜਾਣੀ, ਇਹ ਹੋਰ ਹੀ ਹੋ ਜਾਣੀ।
ਓਏ ਹੋਏ ਹੋਏ।
ਹਾਂ, ਪਹਿਲਾਂ ਤਾਂ
ਆ ਜਾ।
ਉਹਨਾਂ ਦਾ ਬਾਹਲਾ ਲੱਗੇ।
ਮੈਂ ਤਾਂ ਕੱਪੜੇ ਸੁੱਕਣੇ ਪਾ ਲਈਏ। ਹੂੰ।
ਮੈਂ ਪਵਾ ਦੂੰਗੀ, ਆ ਜਾ, ਗੱਲਾਂ ਮਾਰ ਲਾ।
ਅੱਛਾ।
ਕੱਪੜੇ ਧੋ ਲਏ?
ਹਾਂ, ਧੋ ਲੈ ਕੱਪੜੇ।
ਇੰਨਾ ਸੁਨੇਹਾ।
ਹੋਰ ਸਿੱਧੇ ਧੋ ਕੇ ਸੁੱਕ ਜਾਣਗੇ। ਹੂੰ।
ਖੁੰਡੀ ਦੀ ਧਰਤੀ ਫਿਰ
ਹੂੰ।
ਖੁੰਡੀ
ਕੁੰਡੀ ਪਤਾ ਨੀ ਕਿੱਥੇ ਕਿੱਥੇ ਨੇ।
ਭੁੱਲ ਗਈ।
ਉਹ ਲੱਗੀ ਰਾਮ ਆ ਗਿਆ ਲੋੜ ਬੋਲ।
ਸ਼ਾਇਦ ਵੱਜ ਗਈ, ਸੱਟ ਥੋੜੀ ਵੱਜੀ ਸੀ ਮੈਂ।
ਉਹ ਐ ਵੀ ਹਾਲੇ ਐ ਭਰਮਿਆ ਨਹੀਂ ਆਉਂਦਾ।
ਐਂ ਤਾਂ ਮਾਸੀ ਸਾਥੋਂ ਨਹੀਂ ਭਾਈ ਮੈਂ ਜਾਂਦਾ।
ਆਹ ਲੱਤ ਬਾਈ ਗਈ।
ਤੇਰਾ ਤਾਂ ਉਮਰ ਹੀ ਅੱਸੀ ਸਾਲ ਆ।
ਹਾਂ, ਤੂੰ ਤਾਂ ਹੁਣ ਐਂ ਕਹਿੰਦੀ ਵੀ ਮੈਂ ਥੱਲੇ ਹੱਥ ਲੱਗਣ ਤੇ ਮੈਂ ਐਂ ਕਰਾਂ, ਐਂ ਐਂ ਨਹੀਂ ਹੁੰਦਾ।
ਐ ਨਹੀਂ ਵੀ ਫਿਰ ਵੀ ਐ ਭੱਜ ਕੇ ਮਸਾਂ ਜਾਂਦੀ ਆ।
ਨਹੀਂ, ਅੱਗੇ ਨਾਲੋਂ ਬਹੁਤ ਫਰਕ ਆ।
ਫਰਕ ਆ, ਜਦੋਂ ਬੰਦਾ ਤੁਰਿਆ ਜਾਂਦਾ ਠੀਕ ਹੈ। ਜਿਹੜੇ ਹਿਸਾਬ ਨਾਲ ਸੱਟ ਵੱਜੀ ਸੀ, ਜੇ ਕਿਤੇ ਟੁੱਟ ਜਾਂਦਾ ਕਿਤੇ ਅੰਗ ਪੈਰ, ਔਖਾ ਵਾਈ ਬੜਾ ਸਾਹਮਣਾ ਕਰਨਾ ਤੇ ਆਪ ਨੂੰ ਵੀ ਔਖਾ ਹੈ।
ਬੜਾ ਔਖਾ ਹੋ ਜਾਂਦਾ।
ਚੱਲ ਬਸ ਹੁਣ ਤਿਆਰ ਆ ਹੁਣ ਤਾਂ।
ਆਹਾ, ਤੇਰੀ ਮਾਂ ਨੂੰ ਕੱਢ ਕੀ ਤੁਰਨਾ ਸੌਖਾ ਗਾ ਵਿਚਾਰੀ ਨੂੰ।
ਹਾਂ,
ਇਹਨੂੰ ਵੀ ਮਾੜਾ ਜਿਹਾ ਦਿਖਾ ਕੇ, ਮੈਂ ਤਾਂ ਇਹ ਕਹਿੰਦੀ ਵੀ ਉੱਥੇ ਦਿਖਾ।
ਗੋਡੇ ਆ ਹੁਣ, ਗੋਡੇ ਤੇ ਜਾਂ ਤਾਂ ਬਦਲੇ ਜਾਣ।
ਗੋਡੇ ਪਵਾ ਦਿਆਂਗੇ।
ਗੋਡੇ ਕਿਉਂ ਐਵੇਂ ਗੋਡੇ ਪਵਾਉਣੇ ਨੇ, ਉੱਥੇ ਵਗ ਜਾਣ, ਸਾਨੂੰ ਲੈ ਜਾਓ।
ਉਹ ਮਾਸੀ ਜਿਹੜੀ ਤੂੰ ਦਵਾਈ ਲਈ ਸੀ ਉੱਥੋਂ, ਕਿਵੇਂ ਸੀ ਉਹ?
ਮੈਂ ਤਾਂ ਵੀ ਵਧੀਆ ਹੋ ਗਈ ਤੇ ਆਹ ਮੇਰੀ ਲੱਤ ਵਧੀਆ
ਮੈਂ ਵੀ ਚੱਲੀ ਗਈ ਮੁਕਤਸਰ।
ਗੋਡੇ ਸੈੱਟ ਹੋ ਗਏ।
ਤੁਰਨ ਲੱਗ ਗਈ। ਹਾਂ, ਸੱਟ ਹੋ ਗਈ।
ਕਿਹੜਾ ਪਿੰਡ ਸੀ ਭਲਾ ਦੀ ਉਹ?
ਮੁਕਤਸਰ।
ਮੁਕਤਸਰ ਦੇ ਨਾਲ ਸੀ ਨਾ?
ਹਾਂ, ਨਾਲ ਹੀ ਹੈ, ਨਾਲ ਮੈਂ ਪਰਚੀ ਹੈਗੀ ਮੇਰੇ ਕੋਲ।
ਹਾਂ, ਉੱਥੋਂ ਆਪਾਂ ਦਵਾਈ ਲੈ ਕੇ।
ਜਾਵਾਂਗੇ।
ਮੈਂ ਉਹ ਬੁੜੀ ਨੂੰ ਆਖਿਆ, ਮੈਂ ਕਿਹਾ ਸਾਨੂੰ ਇੱਥੋਂ ਸੱਤ ਵਜੇ ਬੱਸ ਚੜ੍ਹਦੀ ਹੈ, ਉੱਥੇ ਚੜ੍ਹਦੀ ਬੱਸ ਸੱਤ ਵਜੇ।
ਹਾਂ,
ਉਹਦੀ ਕਿਰਪਾ ਗਈ।
ਨਹੀਂ ਮੈਂ ਲੈ ਜੂ ਤੁਹਾਨੂੰ, ਚੱਲ ਵੜਾਂਗੇ ਆਪਾਂ।
ਹੂੰ।
ਵੇਖ ਲਓ, ਕੱਲ ਨੂੰ ਜੇ ਜਾਣਾ ਤਾਂ ਦਵਾ ਲਿਆਉਂਦੂ ਮੈਂ ਗੋਡਿਆਂ ਦੀ ਦਵਾਈ ਤਾਂ ਫਿਰ ਲਿਆ ਉੱਥੋਂ।
ਉਹ ਲਿਆਉਣੀ ਹੈ।
ਜਦੋਂ ਮਾਸੀ ਕੋਲੇ ਬੈਠੀ ਇਹਨੂੰ ਫਰਕ ਆ ਗੋਡਿਆਂ ਦਾ, ਫਿਰ ਤੂੰ ਵੀ ਲਿਆ, ਤੈਨੂੰ ਫਰਕ ਪੈ ਜੂ।
ਪੁੱਛਣਾ ਹੋਊਗਾ ਇਹਨੂੰ ਵੀ ਵੀ ਕਿਹੜੇ ਦੇ।
ਬਸ ਮੈਂ ਦਵਾਈ ਖਾ ਕੇ
ਅਸਲ ਮੈਂ ਹੋਰ ਹਾਂ
ਉਹ ਤਾਂ ਬਸ ਐਂ ਹੈ, ਐ ਮਸ਼ੀਨਾਂ ਚੱਲੀ ਜਾਂਦੀਆਂ ਨੇ। ਮੈਂ ਸਭ ਮਸ਼ੀਨਾਂ ਦੇ ਦਵਾਈਆਂ ਨਾਲ ਕੋਈ ਕੰਮ ਨਹੀਂ ਮੈਨੂੰ।
ਹਾਂ
ਮਸ਼ੀਨਾਂ ਚੱਲੀ ਜਾਂਦੀਆਂ ਨੇ ਤੇ ਸਰ ਸਰ ਮਕੇਰਾ ਤਾਂ ਹੁੰਦੀਆਂ, ਕੁਝ ਕੁਤੀਆਂ ਹੁੰਦੀਆਂ ਨੇ, ਫਿਰ ਆਰਾਮਦਾਰੀ ਆਈ ਜਾਂਦੀ ਹੈ।
ਇਹ ਸਰਕਲ, ਗੋਡੇ ਦਾ ਸਰਕਲ, ਜਿਹੜੀਆਂ ਨਾੜਾਂ, ਇਹ ਸਾਰਾ ਉਹ ਚਲਵਾ ਚੱਲ ਜਾਂਦਾ ਹੈ।
ਹਾਂ,
ਤੇ ਆਹ ਵੀ ਦੁਖਣੋਂ ਹਟ ਗਏ ਨੇ, ਆਹ ਦੁਖਦੇ ਸੀ ਮੇਰੇ।
ਮਸ਼ੀਨ ਹੈ।
ਗੋਡੇ ਤੇਰੇ ਤਾਂ ਨੁਕਸ ਪੈਂਦਾ ਪੈਂਦਾ ਸੀਗਾ।
ਹਾਂ, ਵੀ ਮੇਰਾ ਆਰਾਮ ਆ ਗਿਆ। ਮੈਂ ਤੇਰਾ ਉਹ ਕਹਿੰਦਾ ਹੋਰ ਆ ਜਾ ਤੇਰਾ। ਮੈਂ ਤਾਂ ਮਸ਼ੀਨਾਂ ਲਵਾਈਆਂ ਸੀ, ਮੈਂ ਕਿਹਾ ਮੇਰੇ ਤਾਂ ਮਸ਼ੀਨਾਂ ਲਾ ਰੱਖਿਆ ਮੈਂ ਵੀ।
ਕਿਵੇਂ ਮਸ਼ੀਨ ਉਹ ਸੀ ਕਿ ਆ ਪੈਣ ਵਾਲੀ ਸੀ, ਕਿਤੇ ਵਿੱਚ ਪੈਂਦਾ ਸੀ ਬੰਦਾ ਕਿ ਇਕੱਲੇ ਗੋਡੇ ਗੋਡੇ ਦੇ ਲੱਗਦੀ ਸੀ?
ਨਹੀਂ, ਕੱਲੇ ਗੋਡਾ।
ਗੋਡਿਆਂ ਦੇ ਆ ਜਿਹੜੇ ਸੂਆਂ ਨੇ ਵਿੱਚ ਉੱਤੇ ਪੈਰ ਹੀ ਧਰਨੇ ਨੇ।
ਹਾਂ, ਐਕੋ ਪ੍ਰੈਸ਼ਰ ਕਰਦਾ ਸੀ ਤੇ ਉਹਦਾ ਫਿਰ ਆਪਣੇ ਵੀ ਨੇੜੇ ਹੋਊ ਯਾਰ ਬਠਿੰਡੇ।
ਹਾਂ, ਫਿਰ ਉੱਤੇ ਫਿਰ ਲਾਉਂਦੇ ਨਹੀਂ ਆਪਣੇ ਉਹ।
ਸਾਰੇ ਗਏ ਉੱਥੇ, ਠੀਕ ਹੁੰਦੇ।
ਉਹ ਐ ਵੀ ਉਹ ਕਈ ਬੰਦੇ ਨੇ ਕਿਹਾ ਮੈਨੂੰ, ਉਹ ਬੰਦਾ ਮਿਲਿਆ ਜਿਹਨੇ ਮੈਨੂੰ ਪਰਚੀ ਦਿੱਤੀ, ਕਹਿੰਦਾ ਉਹ
ਅੱਡ ਅੱਡੀਆਂ ਮਸ਼ੀਨਾਂ ਨੇ
ਹੂੰ।
ਗੋਲ ਗੋਲ, ਉਹਦੇ ਉੱਤੇ ਧਰਨਾ, ਲੰਬਰ ਲੱਗੇ ਹੁੰਦੇ ਨੇ ਉਹਦੇ ਉੱਤੇ,
ਹਾਂ ਹਾਂ
ਐ ਨੂੰ ਫਿਰ।
ਨੰਬਰ ਲੱਗੇ ਹੋਏ ਨੇ। ਅੱਡੋ ਅੱਡੀਆਂ ਡਾਹੇ ਹੋਏ ਨੇ ਕੁਰਸੀਆਂ ਬਡੋਡੀਆਂ, ਤੇ ਉਹਨਾਂ ਦੇ ਉੱਤੇ ਬਸ ਬੈਠੀਆਂ ਨੇ ਬੁੜੀਆਂ।
ਹਾਂ।
ਆ ਜਾਂਦੀ ਬਾਰੀ ਟਾਈਮ ਨਾਲ?
ਹਾਂ, ਆਈ ਜਾਂਦੀਆਂ ਨੇ ਮਸ਼ੀਨਾਂ, ਉੱਥੇ ਕਿਹੜਾ ਥੋੜੀਆਂ ਨੇ ਉਹਨਾਂ ਦੇ।
ਅੱਛਾ।
ਵਾਧੂ ਨੇ।
ਚੱਲ ਚੱਲਾਂਗੇ ਫਿਰ ਉਦੋਂ ਮੰਮੀ ਕਰ ਖ- ਖ- ਤਿਆਰੀ ਤੂੰ। ਉਹ ਐਂ ਕਹਿੰਦਾ ਕਿ ਜਿੱਥੋਂ ਗੋਲੀਆਂ ਨਹੀਂ ਖਾਧੀਆਂ, ਆਪਾਂ ਉਹਨੂੰ ਕਹਿੰਦਾ ਵੀ ਸਾਨੂੰ ਦਵਾਈ ਨਹੀਂ ਖਾਧੀ ਜਾਂਦੀ ਸਾਡੇ ਤਾਂ ਪੈਗ।
ਨਹੀਂ ਖਾਣੀ ਪਊ ਫਿਰ ਦਵਾਈ ਖਾ ਲਊਂਗੀ
ਆਪਣੀ ਗੱਡੀ ਦਾ ਕੀ ਕਰਾਉਣ ਵਾਲਾ ਹੈ ਕਾਗਜ਼ ਪੱਤਰ?
ਕੁਛ ਨਹੀਂ, ਗੱਡੀ ਤਾਂ ਸਹੀ ਆ, ਪੋਲਿਊਸ਼ਨ ਕਰਾਉਣਾ।
ਤੇ ਕਰਾ ਲੈ।
ਟਿਊਸ਼ਨ ਦਾ ਕੀ, ਉਹ ਤਾਂ ਜਾਂਦੇ ਕਰਾ ਲਾਂਗੇ, ਜਾਣਾ ਹੀ ਅਸੀਂ ਜਾਂ ਮੈਂ ਤੇ ਮਾਸੀ ਨੇ ਜਾ ਕੇ ਆਉਣਾ ਯਾਰ।
ਮੈਂ ਕਹਿੰਦੀ ਮੈਂ ਕਿਹਾ ਅੱਜ ਆਥਣੇ ਨਾ ਜਾ- ਬਾਈ ਜੀ।
ਮੈਂ ਵੀ ਐਂ ਕਹਿੰਦਾ ਸੀ ਜਾਂ ਤਾਂ ਆਪਾਂ ਅ, ਜੇ ਜੇ ਆਪਾਂ ਐਂ ਦੀ ਜਾਣ ਦੀ ਬਜਾਏ ਐਂ ਦੀ ਚੱਲ ਗਏ।
ਕਿੱਧਰ ਦੀ?
ਇੱਧਰ ਬਰਨਾਲੇ ਵੀ ਦੀ। ਅੜੀ ਸੜਕ ਨਹੀਂ ਦੀ।
ਇੱਧਰ ਤਾਂ ਬਾਹਲੇ।
ਨਹੀਂ ਕਿ ਜਗ੍ਹਾ ਕਿਹੜੀ ਇਹ, ਕਿੱਥੇ ਜਾਣਾ ਹੈ?
ਸਾਲੇ ਜਾਣੇ।
ਮੁਕਤਸਰ ਆ, ਉਧਰ ਕਿੱਧਰ ਆ?
ਮੁਕਤਸਰ ਨਹੀਂ, ਅਸੀਂ ਇੱਧਰ ਵੀ ਜਾ ਕੇ ਆਉਣਾ ਸੀ ਯਾਰ ਫਾਜ਼ਿਲ।
ਸਾਲੇ ਨੂੰ।